ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਇੱਕ ਬੀਬੀ ਜੋ ਅਕਸਰ ਡੇਰੇ ਆਉਂਦੀ ਸੀ, ਇੱਕ ਦਿਨ ਸੰਤਾਂ ਵਾਸਤੇ ਲੰਗਰ ਤਿਆਰ ਕਰਨ ਲੱਗੀ। ਮਨ ਵਿੱਚ ਵਿਚਾਰ ਆਇਆ ਕਿ ਹੋਰ ਵੀ ਲੋਕ ਡੇਰੇ ਲੰਗਰ ਲੈ ਕੇ ਆਉਂਦੇ ਹਨ ਅਤੇ ਬਾਬਾ ਜੀ ਬੜੇ ਪਿਆਰ ਨਾਲ ਛਕਦੇ ਹਨ, ਅਸੀਸਾਂ ਦਿੰਦੇ ਹਨ, ਅਤੇ ਮੈਂ ਵੀ ਲੰਗਰ ਪਕਾ ਕੇ ਲਿਜਾਵਾਂ ਅਤੇ ਮੈਨੂੰ ਵੀ ਸੰਤਾਂ ਦੀਆਂ ਖੁਸ਼ੀਆਂ ਮਿਲਣਗੀਆਂ। ਉਸ ਬੀਬੀ ਨੇ ਦਾਲ ਫੁਲਕਾ ਤਿਆਰ ਕੀਤਾ, ਨਾਲ ਮਿੱਠੇ ਚੌਲ ਵੀ ਬਣਾਏ। ਉੱਧਰ ਉਹਦਾ ਪਤੀ ਸਵੇਰ ਦਾ ਹਲ ਲੈ ਕੇ ਖੇਤਾਂ ਵੱਲ ਗਿਆ ਹੋਇਆ ਸੀ, ਕਿਉਂਕਿ ਉਦੋਂ ਬਹੁਤੇ ਲੋਕ ਹਲ ਦੇ ਨਾਲ ਹੀ, ਬੌਲਾਂ ਦੇ ਨਾਲ ਹੀ ਖੇਤੀ ਕਰਦੇ ਸਨ, ਵਾਹੀ ਕਰਦੇ ਸਨ। ਉਹਦਾ ਸ਼ਾਹ ਵੇਲਾ ਲੈ ਕੇ ਵੀ ਬਾਹਰ ਜਾਣਾ ਸੀ, ਭਾਵ ਨਾਸ਼ਤਾ ਲੈ ਕੇ ਵੀ ਉਹਦਾ ਬਾਹਰ ਜਾਣਾ ਸੀ। ਅਤੇ ਉਸ ਬੀਬੀ ਦਾ ਇੱਕ ਬੱਚਾ ਜੋ ਚਾਰ ਪੰਜ ਸਾਲ ਦਾ ਸੀ, ਜਦੋਂ ਉਸ ਬੱਚੇ ਨੇ ਮਿੱਠੇ ਚੌਲ ਵੇਖੇ ਤਾਂ ਜਿੱਦ ਕਰਨ ਲੱਗਾ ਕਿ ਮੈਂ ਮਿੱਠੇ ਚੌਲ ਖਾਣੇ ਹਨ। ਅਤੇ ਬੀਬੀ ਉਸ ਨੂੰ ਚੌਲ ਦਵੇ ਨਾ, ਆਖੇ ਪਹਿਲਾਂ ਬਾਬਾ ਜੀ ਨੂੰ ਭੋਗ ਲਾਉਣੇ ਆ ਅਤੇ ਫਿਰ ਕਿਸੇ ਨੂੰ ਦੇਣੇ ਆ। ਉਹ ਬੱਚਾ ਰੋ ਰੋ ਕਮਲਾ ਹੋ ਗਿਆ, ਪਰ ਬੀਬੀ ਨੇ ਕਿਸੇ ਨੂੰ ਵੀ ਉਹ ਚੌਲ ਖਾਣ ਨਾ ਦਿੱਤੇ ਅਤੇ ਬੀਬੀ ਵੀ ਅੜੀ ਰਹੀ। ਉਹਦੀ ਸੱਸ ਨੇ ਕਿਹਾ ਕਿ ਡੇਰੇ ਤੋਂ ਵਾਪਸ ਆਉਂਦਿਆਂ ਤੈਨੂੰ ਕਾਫੀ ਟਾਈਮ ਲੱਗ ਜਾਵੇਗਾ ਅਤੇ ਮੁੰਡਾ ਸਵੇਰ ਦਾ ਹਲ ਲੈ ਕੇ ਗਿਆ, ਉਹਦੇ ਲਈ ਰੋਟੀ ਬੰਨ੍ਹ ਦੇ, ਮੈਂ ਬਾਹਰ ਫੜਾ ਆਵਾਂ, ਭੁੱਖਾ ਭਾਣਾ ਖੇਤੀ ਦਾ ਕੰਮ ਕਰ ਰਿਹਾ ਹੈ। ਪਰ ਉਸ ਬੀਬੀ ਦੇ ਮਨ ਵਿੱਚ ਆਪਣੀ ਸ਼ਰਧਾ ਸੀ। ਉਸਨੇ ਲੰਗਰ ਨੂੰ ਡੱਬਿਆਂ 'ਚ ਪਾਇਆ ਅਤੇ ਡੇਰੇ ਆਈ। ਕਿਸੇ ਦੀ ਕੋਈ ਗੱਲ ਨਾ ਸੁਣੀ, ਨਾ ਉਸਦਾ ਆਪਣੇ ਪਤੀ ਵਾਸਤੇ ਲੰਗਰ ਲੈ ਕੇ ਗਈ ਅਤੇ ਨਾ ਹੀ ਆਪਣੇ ਬੱਚੇ ਨੂੰ ਚੌਲ ਦਿੱਤੇ। ਇੱਧਰ ਬਾਬਾ ਹਜ਼ਾਰਾ ਸਿੰਘ ਜੀ ਡੇਰੇ ਬੈਠੇ ਸਨ। ਪੋਥੀ ਤੋਂ ਗੁਰੂ ਇਤਿਹਾਸ ਦੀ ਕਥਾ ਚੱਲ ਰਹੀ ਸੀ। ਉਸ ਬੀਬੀ ਨੇ ਲੰਗਰ ਲਿਆ ਕੇ ਸੰਤਾਂ ਦੇ ਅੱਗੇ ਰੱਖਿਆ ਅਤੇ ਬੇਨਤੀ ਕੀਤੀ, ਮਹਾਰਾਜ ਜੀ, ਬਾਬਾ ਜੀ, ਲੰਗਰ ਛਕ ਲਓ, ਲੰਗਰ ਲਿਆਂਦਾ ਹੈ ਅਤੇ ਦਇਆ ਕਰੋ ਮਹਾਰਾਜ, ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ।
ਸੰਤਾਂ ਨੇ ਉੱਪਰ ਸਿਰ ਚੁੱਕਿਆ, ਉਸ ਵੱਲ ਵੇਖਿਆ ਤੇ ਇੱਕਦਮ ਕਹਿਣ ਲੱਗੇ, ਜਦੋਂ ਮੈਂ ਮੰਗਦਾ ਸਾਂ ਉਦੋਂ ਤਾਂ ਚੌਲ ਦਿੱਤੇ ਨਹੀਂ, ਹੁਣ ਮੇਰੇ ਮਗਰ ਇੱਥੇ ਚੁੱਕੀ ਲਿਆਈ ਐ। ਉਹ ਬੀਬੀ ਸੋਚਣ ਲੱਗੀ ਕਿ ਬਾਬਾ ਜੀ ਨੇ ਕਦੋਂ ਮੰਗੇ ਸਨ ਤੇ ਮੈਂ ਕਦੋਂ ਉਹਨਾਂ ਨੂੰ ਚੌਲ ਨਹੀਂ ਦਿੱਤੇ, ਇਹ ਕੀ ਬਚਨ ਕੀਤਾ ਹੈ? ਬਾਬਾ ਜੀ ਕਹਿਣ ਲੱਗੇ, ਉਸ ਨੂੰ ਕਿਉਂ ਇੰਨਾ ਰਵਾਇਆ, ਕਿਉਂ ਇੰਨਾ ਰਵਾਇਆ ਈ? ਤੇ ਘਰ ਵਾਲਾ ਤੇਰਾ ਬਾਹਰ ਭੁੱਖਾ ਭਾਣਾ ਹਲ ਵਾਹੁਣ ਗਿਆ ਤੇ ਤੂੰ ਮੇਰੇ ਵਾਸਤੇ ਲੰਗਰ ਚੁੱਕੀ ਲਿਆਈ ਐ। ਉਧਰ ਬੱਚਾ ਤੇਰਾ ਵੀ ਚੌਲਾਂ ਵਾਸਤੇ ਰੋ ਰਿਹਾ ਸੀ। ਤੇ ਇਹ ਬਚਨ ਕਰਕੇ ਬਾਬਾ ਜੀ ਆਖਣ ਲੱਗੇ, ਚੁੱਕ ਆਪਣਾ ਲੰਗਰ, ਪਹਿਲਾਂ ਆਪਣੇ ਘਰ ਵਾਲੇ ਨੂੰ ਖਵਾ, ਆਪਣੇ ਬੱਚੇ ਨੂੰ ਦੇ ਤੇ ਫਿਰ ਲੈ ਕੇ ਆਈਂ। ਤੇ ਸੰਗਤ ਵੱਲ ਹੱਥ ਕਰਕੇ ਕਹਿੰਦੇ ਹਨ, ਇਹ ਸਾਰੇ ਘਰੋਂ ਖਾ ਕੇ ਆਏ ਨੇ, ਇਹਨਾਂ ਨੂੰ ਲੰਗਰ ਦੀ ਕੋਈ ਲੋੜ ਨਹੀਂ। ਉਸ ਬੀਬੀ ਨੇ ਬੜੇ ਤਰਲੇ ਮਾਰੇ, ਪਰ ਬਾਬਾ ਜੀ ਨਹੀਂ ਮੰਨੇ। ਕਹਿਣ ਲੱਗੇ, ਆਪਣੇ ਪਤੀ ਨੂੰ ਭੁੱਖਾ ਛੱਡ ਕੇ ਇੱਥੇ ਵਿਹਲਿਆਂ ਲਈ ਮੰਨੀਆਂ ਮੰਨੀਆਂ ਭਾਵ ਰੋਟੀਆਂ ਚੁੱਕੀ ਆਈ ਐ, ਚੱਲ ਵਾਪਸ, ਉਸ ਨੂੰ ਪਹਿਲਾਂ ਛਕਾ, ਆਪਣੇ ਬੱਚੇ ਨੂੰ, ਆਪਣੇ ਪਤੀ ਨੂੰ, ਤੇ ਫਿਰ ਸੇਵਾ ਦਾ ਸੋਚੀਂ, ਫਿਰ ਇੱਥੇ ਲੰਗਰ ਲੈ ਕੇ ਆਵੀਂ। ਉਹ ਬੀਬੀ ਵਾਪਸ ਮੁੜ ਗਈ, ਹੈਰਾਨ ਸੀ ਕਿ ਅੰਤਰਜਾਮੀ ਬਾਬਾ ਜੀ ਸਭ ਕੁਝ ਕਿਵੇਂ ਜਾਣ ਗਏ। ਜਿਸ ਤਰ੍ਹਾਂ ਬਾਣੀ ਦਾ ਵੀ ਮੁੱਖ ਵਾਕ ਹੈ, ਬਿਨ ਬਕਨੇ ਬਿਨ ਕਹਿਨ ਕਹਾਵਨ ਅੰਤਰਜਾਮੀ ਜਾਣੈ। ਸੋ ਸੋ ਬਾਬਾ ਜੀ ਦਾ ਵੀ ਸਾਰੀ ਸੰਗਤ ਨੂੰ ਤਕਰੀਬਨ ਇਹੀ ਸੰਦੇਸ਼ ਹੁੰਦਾ ਸੀ ਕਿ ਭਾਈ ਆਪਣੇ ਘਰੇ ਹੀ ਬਾਣੀ ਪੜ੍ਹੋ, ਸਿਮਰਨ ਕਰੋ, ਆਪਣੇ ਪਸ਼ੂਆਂ ਦੀ ਸੇਵਾ ਕਰੋ। ਬਾਬਾ ਜੀ ਬਚਨ ਕਰਦੇ ਸਨ ਕਿ ਤਿਚਰਬਾਨੀਆਂ ਨਾ ਕਰੇ ਤਾਂ ਬੰਦਾ ਹੀ ਰੱਬ ਹੈ, ਭਾਵ ਮਾੜੇ ਕਰਮ ਜਾਂ ਚਲਾਕੀਆਂ ਨਾ ਕਰੇ ਤਾਂ ਸਮਝ ਲਓ ਸਿੱਧਾ ਸਾਦਾ ਬੰਦਾ ਹੀ ਰੱਬ ਹੈ। ਸੋ ਭਾਈ ਆਓ ਆਪਾਂ ਵੀ ਗੁਰੂ ਵਾਲੇ ਬਣੀਏ, ਮਲ ਪਾਖਾਨੇ ਤਿਆਗ ਕਰਕੇ ਆਪਣਾ ਸੇਵਾ ਸਿਮਰਨ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ, ਮਲ ਪਾਖਾਨਿਆਂ ਦਾ ਬਿਲਕੁਲ ਤਿਆਗ ਕਰੀਏ। ਸੋ ਬਾਬਾ ਜੀ ਦੇ ਬਚਨ ਵੀ ਇਹ ਸਨ ਕਿ ਭਾਈ ਮਾਸ, ਸ਼ਰਾਬ, ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਵਰਤਣਾ, ਕੇਵਲ ਤੇ ਗੁਰੂ ਆਸੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।